L D K Majha ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਸੋ ਦੋਸਤੋ, ਇਹ ਤੁਸੀਂ ਜੋ ਦੇਖ ਰਹੇ ਹੋ ਨਜ਼ਾਰਾ ਮੌਸਮ ਦਾ, ਜੋ ਖੂਬਸੂਰਤ ਨਜ਼ਾਰਾ ਮਾਂ ਚਿੰਤਪੁਰਨੀ ਦੇ ਮੇਲੇ ਦਾ ਹੈ ਹਿਮਾਚਲ ਦਾ, ਜਿੱਥੇ ਕਿ ਜੋ ਭਾਰੀ ਮੇਲਾ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਚੱਲ ਰਿਹਾ ਹਿਮਾਚਲ ਦੇ ਵਿੱਚ ਮਾਤਾ ਚਿੰਤਪੁਰਨੀ ਦਾ, ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਲਗਾਤਾਰ ਇੱਥੇ ਸੰਗਤ ਦਾ ਹੜ੍ਹ ਵੇਖਣ ਨੂੰ ਮਿਲ ਰਿਹਾ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਆ ਘੰਟੇ ਕੁ ਪਹਿਲਾਂ ਜੋ ਬਹੁਤ ਜ਼ਿਆਦਾ ਜ਼ਬਰਦਸਤ ਬਾਰਿਸ਼ ਵੀ ਹੋਈ ਹੈ, ਤੇ ਹੁਣ ਵੀ ਹਾਲੇ ਬਹੁਤ ਬੱਦਲ ਹੈ ਉੱਪਰ ਤੇ ਛੋਟਾ ਛੋਟਾ ਮੀਂਹ ਚੱਲ ਰਿਹਾ ਹੈ ਨਾਲ, ਤੇ ਸੰਗਤ ਦੀ ਵੀ ਕੋਈ ਕਮੀ ਨਹੀਂ, ਫਿਰ ਵੀ ਭਾਵੇਂ ਬਾਰਿਸ਼ ਵੀ ਚੱਲ ਰਹੀ ਆ ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਆ ਰਹੀ ਹੈ। ਅੱਗੇ ਨੂੰ ਜਾਣਾ ਸੀ ਪਰ ਜਾਇਆ ਨਹੀਂ ਗਿਆ ਕਿਉਂਕਿ ਬਾਰਿਸ਼ ਬਹੁਤ ਹੈ ਤੇ ਅੱਗੇ ਰਸ਼ ਬਹੁਤ ਜ਼ਿਆਦਾ ਵਾ। ਸੋ ਵੇਖੋ ਤੁਸੀਂ ਕਿਸ ਤਰ੍ਹਾਂ ਲਗਾਤਾਰ ਜੋ ਮੋਟਰਸਾਈਕਲਾਂ ਤੇ ਸੰਗਤ ਝੰਡੇ ਲਗਾ ਲਗਾ ਕੇ ਜਾ ਰਿਹਾ ਵਾ, ਕੋਈ ਡੰਡੌਤ ਕਰਦਾ ਲੰਮੇ ਪੈ ਕੇ ਡੰਡੌਤ ਕਰਦਾ ਜਾ ਰਿਹਾ ਵਾ, ਕੋਈ ਮੋਟਰਸਾਈਕਲ ਤੇ। ਵੇਖੋ ਸੰਗਤ ਵੀ ਜੋ ਕਿ ਬਹੁਤ ਜ਼ਿਆਦਾ ਹੈ, ਬਾਰਿਸ਼ ਬਹੁਤ ਹੋ ਚੁੱਕੀ ਹੁਣੇ ਹੁਣੇ ਹੀ। ਹੈਂ ਹਾਂ
ਇਹ ਹੁਣ ਮੈਂ ਕਹਿੰਦਾ ਸੀ ਵੀ ਇਹੀ ਤੇ ਗੱਲ ਆ।
ਵੇਖੋ ਅਜੇ ਵੀ ਮੌਸਮ ਉੱਪਰ ਦੇਖੋ ਬੱਦਲ ਬਹੁਤ ਜ਼ਿਆਦਾ, ਬਾਰਿਸ਼ ਹੋ ਰਹੀ ਹੈ ਕੱਲ੍ਹ ਦੀ ਇੱਥੇ ਰੁਕ ਰੁਕ ਕੇ, ਹੁਣ ਵੀ ਕਾਫੀ ਬਾਰਿਸ਼ ਤੇਜ਼ ਬਹੁਤ ਜ਼ਿਆਦਾ ਹੋਈ ਹੈ, ਹੋ ਚੁੱਕੀ ਹੈ।
ਬੱਦਲ ਮੈਂ ਕਹਿਣਾ।
ਪਿੱਛੇ ਨੂੰ ਹੋ ਜਾਣਾ। ਸਾਰੀਆਂ ਧਰਮਸ਼ਾਲਾ ਦੇ ਵਿੱਚ ਵੇਖੋ ਹੁਣ ਨਾ ਨੁਕਰੇ ਲਾਤਾ ਬਾਰਿਸ਼ ਕਰਕੇ ਜੋ ਸਾਰਾ ਵਿਗੜਿਆ ਹੈ ਮਾਹੌਲ ਬਾਰਿਸ਼ ਨੇ, ਫਿਰ ਵੀ ਸੰਗਤ ਦੇ ਵਿੱਚ ਬੜਾ ਉਤਸ਼ਾਹ। ਮਾਤਾ ਚਿੰਤਪੁਰਨੀ ਦੇ ਦਰਬਾਰ ਦਾ ਇਹ ਨਜ਼ਾਰਾ ਹੈ ਭਰਵਈ ਚੌਂਕ ਦਾ, ਜੋ ਪਿੱਛੇ ਹੈ ਦੋ ਤਿੰਨ ਚਾਰ ਕਿਲੋਮੀਟਰ। ਲੰਗਰਾਂ ਲੱਗੇ ਨੇ ਜਗ੍ਹਾ ਜਗ੍ਹਾ ਤੇ, ਬੜੀ ਤਰ੍ਹਾਂ ਦੇ ਲੰਗਰ, ਤੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲਗਾਤਾਰ ਦੇਖੋ ਕਿੱਡੇ ਸੋਹਣੇ ਸਜਾਵਟਾਂ ਕੀਤੀਆਂ ਨੇ ਲੰਗਰਾਂ ਤੇ ਲੋਕਾਂ ਨੇ, ਲਾਈਟਾਂ ਦੀਆਂ ਵਗੈਰਾ ਸਾਰੇ। ਉਹ ਸਾਰੇ ਮੋਟਰਸਾਈਕਲ ਤੇ ਜ਼ਿਆਦਾਤਰ ਲੋਕ ਜਾ ਰਹੇ ਨੇ, ਪੈਦਲ ਵੀ ਬਹੁਤ ਜਾ ਰਹੀ ਹੈ ਸੰਗਤ ਤੇ ਮੋਟਰਸਾਈਕਲ ਤੇ ਵੀ ਬਹੁਤ ਜ਼ਿਆਦਾ ਜਾ ਰਹੇ ਨੇ, ਬਾਕੀ ਕੁਝ ਆਪਣੀਆਂ ਕਾਰਾਂ ਤੇ ਗੱਡੀਆਂ ਮੋਟਰਾਂ ਤੇ ਉਹ ਜਾ ਰਹੇ ਨੇ। ਸੋ ਇਹ ਨਜ਼ਾਰਾ ਜੀ ਚਿੰਤਪੁਰਨੀ ਦੇ ਦਰਬਾਰ ਤੋਂ ਲਾਈਵ ਦਾ, ਜਿੱਥੇ ਕਿ ਹੁਣੇ ਬਾਰਿਸ਼ ਪੈ ਕੇ ਹਟੀ ਹੈ ਬਹੁਤ ਜ਼ਿਆਦਾ ਇੱਥੇ ਚਿੰਤਪੁਰਨੀ ਦੇ। ਆਹ ਵੇਖੋ ਤੁਹਾਨੂੰ ਦਿਖਾ ਦਈਏ ਕਿ ਪਾਣੀ ਵੇਖੋ, ਇੱਥੇ ਵੀ ਪਾਣੀ ਨਿਮਾਣ ਸ਼ੁਰੂ ਹੋ ਚੁੱਕਾ ਹੈ ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਇੱਥੇ। ਇਹ ਸਾਰਾ ਦੇਖੋ ਪਾਣੀ ਜਿੱਥੇ ਨਿਮਾਣ ਹੈ ਥੋੜ੍ਹਾ ਬਹੁਤਾ ਉੱਥੇ ਪਾਣੀ ਖਲੋਂਦਾ ਹੈ, ਤੇ ਸੰਗਤ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਆ ਰਹੀ ਹੈ ਅੱਗੋਂ ਸਾਰੇ।
ਇਹ ਹੈ ਜੀ ਚਿੰਤਪੁਰਨੀ ਦਰਬਾਰ ਦਾ ਨਜ਼ਾਰਾ, ਮੇਲੇ ਦਾ ਜੋ ਨਜ਼ਾਰਾ। ਦੇਖੋ ਸੰਗਤ ਕਿੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ। ਅਜੇ ਵੀ ਬਾਰਿਸ਼ ਉੱਪਰ ਹੋ ਰਹੀ ਹੈ ਰੁਕ ਰੁਕ ਕੇ, ਬਹੁਤ ਜ਼ਿਆਦਾ ਬੱਦਲ ਹੈ ਆਸਮਾਨ ਦੇ ਵਿੱਚ। ਆਹ ਗੇਟ ਹੈ ਜੀ ਮੇਨ, ਜਿੱਥੋਂ ਅੰਦਰ ਭਰਵਈ ਚੌਂਕ ਤੋਂ ਅਗਲੇ ਬੰਨੇ ਜਿਹੜਾ ਗੇਟ ਹੈ, ਉਹਨੂੰ ਸੰਗਤ ਅੰਦਰ ਨਤਮਸਤਕ ਹੋ ਕੇ ਮੱਥਾ ਟੇਕ ਕੇ ਅੰਦਰ ਨੂੰ ਜਾਂਦੀ ਸੰਗਤ। ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਜੋ ਸੰਗਤ ਦਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਭਾਵੇਂ ਕਿ ਆਵਾਜਾਈ ਹੈ ਲਗਾਤਾਰ ਜਾ ਵੀ ਰਹੀ ਹੈ ਸੰਗਤ ਤੇ ਆ ਵੀ ਰਹੀ ਹੈ। ਇਹ ਸਾਰੇ ਉੱਪਰ ਨੂੰ ਜਾ ਰਹੇ ਨੇ ਮੱਥਾ ਟੇਕਣ। ਇੱਧਰ ਦੁਕਾਨਾਂ ਪ੍ਰਸ਼ਾਦ ਵਾਲੀਆਂ ਲੱਗੀਆਂ ਨੇ, ਜਗ੍ਹਾ ਜਗ੍ਹਾ ਦੁਕਾਨਾਂ ਵੀ ਪ੍ਰਸ਼ਾਦ ਦੀਆਂ ਜਾਂ ਹੋਰ ਕਿਸ ਤਰ੍ਹਾਂ ਕਹਿ ਲਓ ਕਿ ਬੜੀ ਰੌਣਕ ਹੈ ਉੱਥੇ ਵੀ। ਬਾਰਿਸ਼ ਕਰਕੇ ਥੋੜ੍ਹਾ ਜ਼ਰੂਰ ਵਿਘਨ ਪਿਆ ਹੈ, ਪਰ ਫਿਰ ਉਸੇ ਤਰ੍ਹਾਂ ਦੇਖ ਰਹੇ ਹੋ ਤੁਸੀਂ ਚੱਲ ਰਿਹਾ ਲਗਾਤਾਰ ਸੰਗਤ ਦਾ। ਇਹ ਹੈ ਭਰਵਈ ਚੌਂਕ, ਮਾਂ ਚਿੰਤਪੁਰਨੀ ਦੇ ਦਰਬਾਰ ਤੋਂ ਜੋ ਤਿੰਨ ਚਾਰ ਕਿਲੋਮੀਟਰ ਪਿੱਛੇ ਪੈਂਦਾ ਹੈ। ਬਾਰਿਸ਼ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਕਿਵੇਂ ਸੰਗਤ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਹੈ, ਲੰਘਿਆ ਨਹੀਂ ਜਾ ਰਿਹਾ ਬਾਜ਼ਾਰਾਂ ਦੇ ਵਿੱਚ, ਇੰਨੀ ਜ਼ਿਆਦਾ ਟ੍ਰੈਫਿਕ ਹੈ। ਭਾਵੇਂ ਕਿ ਟ੍ਰੈਫਿਕ ਵੀ ਕੰਟਰੋਲ ਕੀਤੀ ਜਾ ਰਹੀ ਹੈ ਇੱਥੋਂ ਦੀ ਪੁਲਿਸ ਵੱਲੋਂ ਬਹੁਤ ਵਧੀਆ ਸੁਚੱਜੇ ਤਰੀਕੇ ਨਾਲ ਕਿ ਲਗਾਤਾਰ ਰਸਤਾ ਚੱਲਦਾ ਰਹੇ, ਤੇ ਫਿਰ ਵੀ ਜੋ ਦਿੱਕਤ ਹੈ, ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ। ਮਾਂ ਚਿੰਤਪੁਰਨੀ ਦੇ ਦਰਬਾਰ ਤੋਂ ਤੁਸੀਂ ਦੇਖ ਰਹੇ ਹੋ ਜੀ ਨਜ਼ਾਰਾ, ਹਿਮਾਚਲ ਦਾ ਨਜ਼ਾਰਾ, ਚਿੰਤਪੁਰਨੀ ਦੇ ਦਰਬਾਰ ਦਾ ਨਜ਼ਾਰਾ, ਜਿੱਥੇ ਕਿ ਤਿੰਨ ਚਾਰ ਕਿਲੋਮੀਟਰ ਪਿੱਛੇ ਅਸੀਂ ਚੱਲ ਆ ਰਹੇ ਹਾਂ ਇੱਥੋਂ ਦਾ ਹੈ। ਅੱਗੇ ਤੇ ਜਾਇਆ ਨਹੀਂ ਜਾ ਰਿਹਾ ਸੀ, ਇੰਨੀ ਸੰਗਤ ਹੈ ਤੇ ਬਾਰਿਸ਼ ਬਹੁਤ ਜ਼ਿਆਦਾ ਆ ਗਈ ਸੀ ਇੱਥੇ ਮੰਦਿਰ ਦੇ ਚਿੰਤਪੁਰਨੀ ਤੇ, ਜਿਸ ਕਰਕੇ ਹੁਣ ਅਸੀਂ ਫਿਰ ਵਾਪਸ ਆ ਗਏ ਹਾਂ ਆਪਣੀ ਧਰਮਸ਼ਾਲਾ ਵਿਖੇ, ਜੋ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਵਾਲਿਆਂ ਦੀ ਧਰਮਸ਼ਾਲਾ ਹੈ, ਜਿੱਥੇ ਕਿ ਛੱਬੀ ਅਗਸਤ ਤੋਂ ਲੈ ਕੇ ਤੇ ਕੱਲ੍ਹ ਸੌਰੀ ਛੱਬੀ ਜੁਲਾਈ ਤੋਂ ਲੈ ਕੇ ਇੱਕ ਅਗਸਤ ਤੱਕ ਲੰਗਰ ਚੱਲ ਰਿਹਾ ਹੈ ਤੇ ਅੱਜ ਵੀ ਉੱਥੇ ਚੱਲ ਰਿਹਾ ਤੇ ਕੱਲ੍ਹ ਸਮਾਪਤੀ ਹੈ। ਉੱਥੇ ਜਾ ਰਹੇ ਹਾਂ, ਉੱਧਰ ਨੂੰ ਵਧ ਰਹੇ ਹਾਂ ਅੱਗੇ ਨੂੰ, ਤੇ ਨਾਲ ਦੀ ਨਾਲ ਤੁਹਾਨੂੰ ਵੀ ਦਿਖਾ ਰਹੇ ਹਾਂ ਨਜ਼ਾਰਾ ਟ੍ਰੈਫਿਕ ਦਾ।
ਦੇਖੋ ਮਾਤਾ ਦੇ ਦਰਬਾਰ ਦੀਆਂ ਰੌਣਕਾਂ, ਮੇਲੇ ਦੀਆਂ ਰੌਣਕਾਂ। ਘਰ ਬੈਠੇ ਸ਼ੇਅਰ ਕਰੋ ਤੇ ਸੰਗਤਾਂ ਹੋਰ ਵੀ ਦੇਖ ਲੈਣ ਤੇ ਤੁਹਾਡੀ ਵੀ ਇੱਥੇ ਹਾਜ਼ਰੀ ਲੱਗੇ। ਦੇਖੋ ਜੀ, ਲੰਗਰ ਭੰਡਾਰਾ ਚੱਲ ਰਿਹਾ ਜੀ। ਮਾਂ ਚਿੰਤਪੁਰਨੀ ਸੇਵਾ ਦਲ ਲੁਧਿਆਣਾ ਕੀ ਓਰ ਸੇ ਬਾਰ੍ਹਵਾਂ ਵਾਰਸ਼ਿਕ ਭੰਡਾਰਾ, ਬਾਰ੍ਹਵਾਂ ਲੰਗਰ ਹੈ ਜੀ। ਲੁਧਿਆਣੇ ਵਾਲਿਆਂ ਦਾ ਭੰਡਾਰਾ ਹੈ। ਬਾਰਿਸ਼ ਫਿਰ ਸ਼ੁਰੂ ਹੋ ਚੁੱਕੀ ਹੈ। ਪਹਿਲੇ ਵੀ ਬਹੁਤ ਜ਼ਿਆਦਾ ਬਾਰਿਸ਼ ਪਈ ਹੈ। ਬੱਦਲ ਬਹੁਤ, ਮੌਸਮ ਬਹੁਤ ਸੁਹਾਵਣਾ ਵਧੀਆ ਹੋ ਚੁੱਕਾ ਹੈ ਤੇ ਨੀਵੇਂ ਇਲਾਕੇ ਸਾਈਡ ਵਾਲੇ ਵੇਖੋ, ਪਾਣੀ ਵੀ ਖਲੋ ਚੁੱਕਾ ਹੈ ਤੇ ਪਹਾੜਾਂ ਦੇ ਵਿੱਚ ਬਹੁਤ ਜਲਦੀ ਪਾਣੀ ਨਹੀਂ ਖਲੋਂਦਾ, ਪਰ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ। ਹੁਣੇ ਹੁਣੇ ਅੱਧਾ ਘੰਟਾ ਪਹਿਲਾਂ ਹੋ ਕੇ ਹਟੀ ਆ ਬਹੁਤ ਜ਼ਿਆਦਾ ਬਾਰਿਸ਼, ਤੇ ਜਿਸ ਦੇ ਚੱਲਦੇ ਆਹ ਤੁਸੀਂ ਵੇਖ ਸਕਦੇ ਹੋ।
ਮੈਂ ਨੂੰ ਜਾਣਾ ਆਪਾਂ।
ਐਨ ਜਾਣਾ।
ਥੋੜਾ ਜਿਹਾ ਨਾ ਪਾਣੀ।
ਪਹਾੜਾਂ ਦੇ ਵਿੱਚ ਪੈ ਰਿਹਾ ਜੀ ਮੀਂਹ, ਮਾਂ ਚਿੰਤਪੁਰਨੀ ਦਾ ਮੇਲਾ ਲੱਗਾ ਹੈ ਤੇ ਬਾਰਿਸ਼ ਵੀ ਨਾਲ ਬਹੁਤ ਚੱਲ ਰਹੀ ਹੈ। ਕੱਲ੍ਹ ਵੀ ਹੋਈ ਹੈ ਤੇ ਅੱਜ ਫਿਰ ਬਾਰਿਸ਼ ਹੋ ਰਹੀ ਹੈ, ਜਿੱਦਾਂ ਤੁਸੀਂ ਲਾਈਵ ਦੇਖ ਰਹੇ ਹੋ। ਇਹ ਜੀ ਮਾਂ ਚਿੰਤਪੁਰਨੀ ਧਾਮ ਲੰਗਰ ਕਮੇਟੀ ਜੰਡਿਆਲਾ ਗੁਰੂ ਦੀ ਧਰਮਸ਼ਾਲਾ ਆ ਚੁੱਕੀ ਹੈ ਜੀ, ਜਿੱਥੇ ਅਸੀਂ ਠਹਿਰੇ ਹੋਏ ਹਾਂ ਤੇ ਇੱਥੇ ਲੰਗਰ ਚੱਲ ਰਿਹਾ ਵਾ, ਜੋ ਤੇਰ੍ਹਵਾਂ ਵਿਸ਼ਾਲ ਭੰਡਾਰਾ ਜੋ ਛੱਬੀ ਤਰੀਕ ਤੋਂ ਲੈ ਕੇ ਲਗਾਤਾਰ ਜਾਰੀ ਹੈ।